ਸਾਰੇ ਪਾਸੇ ਉਹੀ ਵਸਿਆ ਹੋਇਆ ਘਟ ਘਟ ਦੇ ਵਿੱਚ। ਸੋ ਇਹ ਹੈ ਚੌਥੀ ਪੌੜੀ ਦਾ ਪਾਠ। ਇਹਦੇ ਤੋਂ ਅੱਗੇ ਆਓ ਪੰਜਵੀਂ ਪੌੜੀ ਦਾ ਪਾਠ ਕਰੀਏ ਜੀ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰਾ ਇਕ ਦੇਹ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੁਣ ਸੁਣਿਓ ਜੀ ਇਹਦਾ ਸ਼ੁੱਧ ਉਚਾਰਨ। ਥਾਪਿਆ ਨਾ ਜਾਏ, ਥਾਪਿਆ ਨਾ ਜਾਏ ਤੇ ਵਿਸ਼ਰਾਮ ਆਏਗਾ, ਕੀਤਾ ਨਾ ਹੋਏ, ਫਿਰ ਆਪੇ ਆਪ ਨਿਰੰਜਨ ਸੋਏ। ਹੁਣ ਕਈ ਵੀਰ ਭੈਣ ਇਹ ਜੋ ਲਫ਼ਜ਼ ਆਇਆ ਹੈ ਨਿਰੰਜਨ, ਇਹਨੂੰ ਨਿਰੰਜਨ ਪੜ੍ਹ ਜਾਂਦੇ ਆ ਜੀ। ਹੁਣ ਇੱਥੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਆ, ਨੰਨੇ ਨੂੰ ਬਿਹਾਰੀ ਨਹੀਂ ਲੱਗੀ ਹੋਈ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ, ਜਿਹੜੀ ਸਿਹਾਰੀ ਹੈ ਉਹ ਸਿਹਾਰੀ ਦੀ ਮਾਤਰਾ ਲਘੂ ਮਾਤਰਾ ਹੁੰਦੀ ਹੈ, ਉਹ ਗੁਰੂ ਮਾਤਰਾ ਜਾਂ ਦੀਰਘ ਮਾਤਰਾ ਨਹੀਂ ਹੈ, ਇਹ ਛੋਟੀ ਮਾਤਰਾ ਹੈ। ਤੋ ਇਹਨੂੰ ਆਪਾਂ ਛੋਟੀ ਮਾਤਰਾ ਵਾਂਗੂ ਹੀ ਉਚਾਰਨ ਕਰਨਾ ਹੈ ਸੂਖਮ ਜਿਹੀ ਆਵਾਜ਼ ਵਿੱਚ। ਨਿਰੰਜਨ, ਆਪੇ ਆਪ ਨਿਰੰਜਨ ਸੋਏ। ਫਿਰ ਜਿਨ ਸੇਵਿਆ ਵਿਸ਼ਰਾਮ, ਤਿਨ ਪਾਇਆ ਮਾਨ। ਨਾਨਕ, ਨਾਨਕ ਦੇ ਉੱਤੇ ਵਿਸ਼ਰਾਮ ਲੱਗੇਗਾ। ਧਿਆਨ ਵਿੱਚ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਜਿਹੜਾ ਨਾਨਕ ਲਫ਼ਜ਼ ਹੈ ਇਹ ਤਿੰਨ ਸਰੂਪਾਂ ਦੇ ਵਿੱਚ ਸਾਨੂੰ ਮਿਲਦਾ ਹੈ ਪੜ੍ਹਨ ਨੂੰ। ਇੱਕ ਸਰੂਪ ਨਾਨਕ ਲਫ਼ਜ਼ ਦਾ ਇੰਜ ਹੁੰਦਾ, ਨੰਨੇ ਨੂੰ ਕੰਨਾ, ਨੰਨਾ ਕੱਕਾ। ਜਿੱਥੇ ਆ ਗਿਆ ਜੀ ਕੱਕਾ ਮੁਕਤਾ, ਨੰਨੇ ਨੂੰ ਕੰਨਾ, ਨੰਨਾ ਕੱਕਾ ਮੁਕਤਾ, ਕੱਕੇ ਨੂੰ ਕੋਈ ਵੀ ਲਗ ਮਾਤਰਾ ਨਾ ਲੱਗੀ ਹੋਵੇ, ਉਹਦਾ ਅਰਥ ਹੁੰਦਾ ਹੇ ਨਾਨਕ। ਉੱਤੇ ਨਾਨਕ ਲਫ਼ਜ਼ ਜਿਹੜਾ ਹੁੰਦਾ ਉਹ ਸੰਬੋਧਨ ਰੂਪ ਵਿੱਚ ਹੁੰਦਾ ਹੈ, ਹੇ ਨਾਨਕ।
ਸਮਝ ਰਹੇ ਹੋ ਜੀ? ਇੱਕ ਨਾਨਕ ਲਫ਼ਜ਼ ਦਾ ਸਰੂਪ ਸਾਨੂੰ ਮਹਾਰਾਜ ਦੀ ਬਾਣੀ ਚੋਂ ਇੰਜ ਪੜ੍ਹਨ ਨੂੰ ਮਿਲਦਾ, ਨੰਨੇ ਨੂੰ ਕੰਨਾ, ਨੰਨਾ, ਕੱਕੇ ਦੇ ਪੈਰ ਵਿੱਚ ਔਂਕੜ। ਜਿੱਥੇ ਕੱਕੇ ਦੇ ਪੈਰ 'ਚ ਔਂਕੜ ਲੱਗੀ ਹੋਏਗੀ, ਉਹ ਸਰੂਪ ਦਾ ਅਰਥ ਹੋਵੇਗਾ ਗੁਰੂ ਨਾਨਕ ਸਾਹਿਬ। ਗੁਰੂ ਨਾਨਕ ਸਾਹਿਬ ਜੀ ਆਪਣੀ ਗੱਲ ਕਰ ਰਹੇ ਨੇ। ਇੱਕ ਸਰੂਪ ਸਾਨੂੰ ਮਹਾਰਾਜ ਦੀ ਬਾਣੀ 'ਚ ਪੜ੍ਹਨ ਨੂੰ ਮਿਲਦਾ, ਨੰਨੇ ਨੂੰ ਕੰਨਾ, ਨੰਨਾ, ਕੱਕੇ ਨੂੰ ਸਿਹਾਰੀ। ਜਿੱਥੇ ਕੱਕੇ ਨੂੰ ਸਿਹਾਰੀ ਲੱਗੀ ਹੋਵੇਗੀ, ਉਸ ਨਾਨਕ ਲਫ਼ਜ਼ ਦਾ ਅਰਥ ਹੁੰਦਾ ਹੈ ਨਾਨਕ ਨੇ ਜਾਂ ਨਾਨਕ ਦੁਆਰਾ ਜਾਂ ਨਾਨਕ ਰਾਹੀ, ਪਰ ਜ਼ਿਆਦਾਤਰ ਨਾਨਕ ਨੇ। ਤੇ ਇੱਕ ਸਰੂਪ ਹੋਰ ਹੈ, ਉਹ ਹੈ ਨੰਨੇ ਨੂੰ ਕੰਨਾ, ਨੰਨਾ, ਕੱਕਾ। ਕੱਕਾ ਮੁਕਤਾ ਹੁੰਦਾ, ਪਰ ਉਹਦੇ ਅੱਗੇ ਕੋਈ ਨਾ ਕੋਈ ਸੰਬੰਧਕੀ ਜੁੜਿਆ ਹੁੰਦਾ ਸ਼ਬਦ, ਜਿਵੇਂ ਨਾਨਕ ਕਾ, ਨਾਨਕ ਕੋ, ਨਾਨਕ ਕੀ, ਨਾਨਕ ਕੀ ਅਰਦਾਸ ਪਿਆਰੇ, ਨਾਨਕ ਕੋ ਕਿਰਪਾ ਕੀਜੈ, ਜਾਂ ਨਾਨਕ ਕਾ। ਇਹ ਜਿਹੜਾ ਕਾ, ਕੋ, ਕੀ ਲੱਗਿਆ ਹੋਇਆ ਹੈ, ਇਹ ਨਾਲ ਸੰਬੰਧਕੀ ਹੁੰਦਾ ਹੈ। ਉਹ ਸੰਬੰਧਕੀ ਕੀ ਕਰਦਾ ਹੈ? ਜੋ ਕੱਕੇ ਦੇ ਪੈਰ ਵਿੱਚ ਲੱਗੀ ਹੋਈ ਔਂਕੜ ਹੁੰਦੀ ਹੈ ਨਾ, ਉਹ ਔਂਕੜ ਨੂੰ ਉੱਥੇ ਖਤਮ ਕਰ ਦਿੰਦਾ ਹੈ। ਤੋ ਇਸ ਪ੍ਰਕਾਰ ਨਾਲ ਚਾਰ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਨਾਨਕ ਪਦ ਦੇ ਮਿਲਦੇ ਨੇ ਲਿਖਤ ਵਿੱਚ, ਤੇ ਅਰਥਾਂ ਵਿੱਚ ਉਹਦੇ ਅਲੱਗ-ਅਲੱਗ ਅਰਥ ਪੜ੍ਹਨ ਨੂੰ ਮਿਲਣਗੇ, ਪਰ ਉਚਾਰਨ ਉਹਦਾ ਸੇਮ ਹੋਏਗਾ। ਸਮਝ ਰਹੇ ਹੋ ਜੀ? ਇੱਥੇ ਨਾਨਕ ਲਫ਼ਜ਼ ਆਇਆ ਜਪੁ ਜੀ ਸਾਹਿਬ ਦੀ ਬਾਣੀ 'ਚ ਜ਼ਿਆਦਾਤਰ ਕੱਕੇ ਨੂੰ ਮੁਕਤਾ ਵਾਲਾ। ਇੱਥੇ ਆਪਾਂ ਹਮੇਸ਼ਾ ਨਾਨਕ ਦੇ ਉੱਤੇ ਵਿਸ਼ਰਾਮ ਦੇਣਾ ਹੈ। ਬਹੁਤੀਆਂ ਸੰਗਤਾਂ ਧਿਆਨ ਨਹੀਂ ਦਿੰਦੀਆਂ, ਸਿੱਧਾ ਪੜ੍ਹ ਜਾਂਦੀਆਂ ਨਾਨਕ ਗਾਵੀਐ ਗੁਣੀ ਨਿਧਾਨ, ਪਰ ਇੱਥੇ ਵਿਸ਼ਰਾਮ ਦੇ ਕੇ ਪੜ੍ਹਿਆ ਕਰੋ, ਨਾਨਕ ਗਾਵੀਐ ਗੁਣੀ ਨਿਧਾਨ। ਸਮਝ ਰਹੇ ਹੋ ਜੀ? ਅਗਲੀ ਪੰਕਤੀ ਨੂੰ ਜੋੜ ਦਿਓ, ਨਾਨਕ ਤੇ ਵਿਸ਼ਰਾਮ ਦੇ ਦਿਓ। ਧਿਆਨ ਵਿੱਚ ਰੱਖਿਓ, ਜਪੁ ਜੀ ਸਾਹਿਬ ਦੀ ਬਾਣੀ ਵਿੱਚ ਦੋ ਜਗ੍ਹਾ ਨਾਨਕ ਲਫ਼ਜ਼ ਆਉਂਦਾ ਐਸਾ ਜਿੱਥੇ ਨਾਨਕ ਕੱਕੇ ਦੇ ਪੈਰ 'ਚ ਔਂਕੜ ਲੱਗੀ ਹੁੰਦੀ ਆ, ਪਰ ਜ਼ਿਆਦਾਤਰ ਨਾਨਕ ਲਫ਼ਜ਼ ਛੱਤੀ ਪੌੜੀਆਂ ਵਿੱਚ ਮੁਕਤਾ ਹੀ ਆਏਗਾ, ਤੇ ਉੱਥੇ ਆਪਾਂ ਵਿਸ਼ਰਾਮ ਦੇ ਕੇ ਹੀ ਅੱਗੇ ਤੁਰਾਂਗੇ ਜੀ। ਨਾਨਕ ਗਾਵੀਐ ਗੁਣੀ ਨਿਧਾਨ। ਫਿਰ ਅੱਗੇ ਪੜ੍ਹਦੇ ਹਾਂ ਜੀ, ਗਾਵੀਐ ਸੁਣੀਐ ਮਨ ਰਖੀਐ ਭਾਉ। ਧਿਆਨ ਵਿੱਚ ਰੱਖਿਓ, ਹੁਣ ਇੱਥੇ ਬਿਹਾਰੀ ਲੱਗੀ ਹੋਈ ਆ, ਗਾਵੀਐ ਸੁਣੀਐ, ਪਰ ਕਈ ਵੀਰ ਭੈਣ ਇਹਨੂੰ ਗਾਵਿਐ ਸੁਣਿਆ ਪੜ੍ਹ ਜਾਂਦੇ ਆ। ਬਿਹਾਰੀ ਅਤੇ ਸਿਹਾਰੀ, ਇੱਕ ਲਾਂ ਤੇ ਦੁਲਾਵਾਂ, ਇਹ ਦੋ ਐਸੀਆਂ ਗੱਲਾਂ ਨੇ, ਜਾਂ ਇੰਜ ਮੈਂ ਆਖਾਂ ਇਹ ਚਾਰ ਲਗਾ ਮਾਤਰਾ ਐਸੀਆਂ ਨੇ ਜਿਹਦਾ ਮਹਾਰਾਜ ਦੀ ਬਾਣੀ ਪੜ੍ਹਨ ਲੱਗਿਆ ਸਾਨੂੰ ਵਿਸ਼ੇਸ਼ ਕਰਕੇ ਧਿਆਨ ਰੱਖਣਾ ਪੈਂਦਾ ਹੈ। ਇੱਕ ਲਾਂ ਨੂੰ ਕਈ ਜਿਹੜੇ ਨੇ ਉਹ ਦੁਲਾਵਾਂ ਪੜ੍ਹ ਜਾਂਦੇ ਤੇ ਦੁਲਾਵਾਂ ਨੂੰ ਇੱਕ ਲਾਂ ਪੜ੍ਹੀ ਜਾਂਦੇ ਆ, ਸਿਹਾਰੀ ਨੂੰ ਬਿਹਾਰੀ ਪੜ੍ਹ ਜਾਂਦੇ, ਬਿਹਾਰੀ ਨੂੰ ਸਿਹਾਰੀ ਪੜ੍ਹ ਜਾਂਦੇ ਆ। ਪਰ ਖਿਆਲ ਵਿੱਚ ਰੱਖਿਓ, ਜਦੋਂ ਆਪਾਂ ਮਹਾਰਾਜ ਦੀ ਬਾਣੀ ਨੂੰ ਦੇਖ ਕੇ ਪੜ੍ਹਾਂਗੇ ਨਾ, ਫਿਰ ਆਪਾਂ ਨੂੰ ਧਿਆਨ ਦੇ ਕੇ ਪੜ੍ਹਨਾ ਪੈਣਾ ਹੈ। ਹੁਣ ਗਾਵੀਐ ਸੁਣੀਐ ਮਨ ਰਖੀਐ ਭਾਉ। ਫਿਰ ਅੱਗੇ ਜੀ, ਦੁੱਖ ਪਰਹਰ ਪਰ ਹਰ ਦੇ ਉੱਤੇ ਵਿਸ਼ਰਾਮ ਆਏਗਾ। ਸੁਖ ਘਰ ਲੈ ਜਾਏ ਗੁਰਮੁਖ ਨਾਦੰ, ਨੰਨੇ ਨੂੰ ਕੰਨਾ, ਦੱਦਾ ਉੱਤੇ ਟਿੱਪੀ, ਨਾਦੰ, ਇਹਨੂੰ ਆਪਾਂ ਨਾਸਕੀ ਉਚਾਰਨ ਕਰਨਾ ਹੈ ਜੀ। ਧਿਆਨ ਵਿੱਚ ਰੱਖਿਓ, ਜਿਹੜੀ ਟਿੱਪੀ ਹੁੰਦੀ ਹੈ, ਜਦੋਂ ਅਖੀਰਲੇ ਅੱਖਰ ਨਾਲ ਟਿੱਪੀ ਆ ਜੇ, ਉਹਦਾ ਹਮੇਸ਼ਾ ਨਾਸਕੀ ਉਚਾਰਨ ਹੁੰਦਾ ਹੈ। ਉਹਨੂੰ ਗੱਗਾ ਨਹੀਂ ਪੜ੍ਹਨਾ ਆਪਾਂ। ਜ਼ਿਆਦਾਤਰ ਸਿੱਖ ਸੰਗਤਾਂ ਇਹਨੂੰ ਨਾਦੰਗ ਪੜ੍ਹ ਜਾਂਦੀਆਂ ਨੇ, ਨਾਦੰਗ ਗੱਗਾ, ਪਰ ਇਹ ਗੱਗੇ ਵਾਂਗੂ ਉਚਾਰਨ ਨਹੀਂ ਹੋਣਾ। ਇਹਨੂੰ ਨਾਸਕੀ ਉਚਾਰਨ ਕਰਾਂਗੇ, ਜਿਹੜਾ ਗੱਗਾ ਹੈ ਉਹ ਸਾਡੇ ਮੂੰਹ ਦੇ ਵਿੱਚ ਹੀ ਰਹਿ ਜਾਏਗਾ ਤੇ ਨੱਕ ਰਾਹੀਂ ਇਹਦਾ ਉਚਾਰਨ ਹੋਏਗਾ, ਸਾਊਂਡ ਨੱਕ ਰਾਹੀਂ ਆਏਗੀ। ਨਾਦੰ ਵੇਦੰ ਸੈਭੰ, ਨੱਕ ਰਾਹੀਂ ਸਾਊਂਡ ਆਉਣੀ ਚਾਹੀਦੀ ਹੈ, ਨਾਸਕੀ ਉਚਾਰਨ, ਇਹਨੂੰ ਨਾਸਕੀ ਉਚਾਰਨ ਕਹਿੰਦੇ ਆ ਜੀ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰ ਈਸ਼ਰ, ਈਸ਼ਰ ਦੇ ਉੱਤੇ ਵਿਸ਼ਰਾਮ, ਗੁਰ ਗੋਰਖ ਬ੍ਰਹਮਾ, ਬ੍ਰਹਮਾ ਦੇ ਉੱਤੇ ਵਿਸ਼ਰਾਮ, ਗੁਰ ਪਾਰਬਤੀ ਮਾਈ। ਹੁਣ ਕਈ ਇੰਜ ਪੜ੍ਹ ਜਾਂਦੇ, ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ, ਬ੍ਰਹਮਾ ਗੁਰ, ਗੁਰ ਤੇ ਵਿਸ਼ਰਾਮ ਨਹੀਂ ਦੇਣਾ, ਬ੍ਰਹਮਾ ਦੇ ਉੱਤੇ ਵਿਸ਼ਰਾਮ ਦੇਣਾ ਹੈ। ਫਿਰ ਗੁਰ ਪਾਰਵਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ, ਗੁਰਾ ਦੇ ਉੱਤੇ ਵਿਸ਼ਰਾਮ ਆਏਗਾ ਜੀ, ਧਿਆਨ ਵਿੱਚ ਰੱਖਿਓ। ਇਹਨੂੰ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਗੁਰਾ ਨਹੀਂ ਕਹਿਣਾ, ਇਹ ਗੁਰਾ ਹੈ, ਗੁਰਾ, ਗੁਰਾ। ਜਿਵੇਂ ਆਪਾਂ ਪੜ੍ਹਦੇ ਪੂਤਾ, ਪੂਤਾ ਮਾਤਾ ਕੀ ਆਸੀਸ, ਇਹ ਹੈ ਗੁਰਾ। ਇਹ ਗੁਰੂ ਨੂੰ ਆਪਣੇ ਆਪ ਵਿੱਚ ਇੰਜ ਹੈ ਕਿ ਸੰਬੋਧਨ ਕੀਤਾ ਹੋਇਆ। ਜਦੋਂ ਵੇਖੋ ਇੱਕ ਲਫ਼ਜ਼ ਆ ਗਿਆ ਗੁਰੂ, ਗੱਗੇ ਦੇ ਪੈਰ 'ਚ ਔਂਕੜ, ਰਾਰੇ ਨੂੰ ਦੁਲੈਂਕੜ, ਗੁਰੂ। ਹੁਣ ਜਦੋਂ ਗੁਰੂ ਨੂੰ ਸੰਬੋਧਨ ਕਰਨਾ ਹੈ, ਇਹ ਸੰਬੋਧਨ ਵਾਚਕ ਲਫ਼ਜ਼ ਹੈ ਤੇ ਇੱਥੇ ਲਫ਼ਜ਼ ਲਿਖ ਦਿੱਤਾ ਗੁਰਾ। ਹੇ ਗੁਰੂ ਜੀ, ਹੇ ਸਤਿਗੁਰ ਜੀ, ਹੇ ਧੰਨ ਗੁਰੂ ਗ੍ਰੰਥ ਸਾਹਿਬ ਜੀ, ਪੂਤਾ, ਹੇ ਪੁੱਤਰ ਜੀ। ਸਮਝ ਰਹੇ ਹੋ ਜੀ? ਇਹ ਕੀ ਹੈ? ਇਹ ਜਿਹੜਾ ਲੱਗਿਆ ਹੋਇਆ ਕੰਨਾ ਹੈ, ਅਖੀਰ ਵਿੱਚ ਲੱਗਿਆ ਹੋਇਆ ਕੰਨਾ, ਇਹ ਲਫ਼ਜ਼ ਨੂੰ ਸੰਬੋਧਨ ਵਾਚਕ ਬਣਾ ਰਿਹਾ ਹੈ ਕਿ ਵੀ ਇੱਥੇ ਲਫ਼ਜ਼ ਦਾ ਅਰਥ ਹੈ ਸੰਬੋਧਨ, ਵੀ ਇੱਥੇ ਸੰਬੋਧਨ ਹੋ ਰਹੇ ਆਪਾਂ, ਸਤਿਗੁਰ ਜੀ ਨੂੰ ਸੰਬੋਧਨ ਹੋ ਰਹੇ ਆ, ਸਤਿਗੁਰ ਜੀ ਮੇਰੀ ਆਹ ਇੱਕ ਬੇਨਤੀ ਸੁਣ ਲਓ। ਸਮਝ ਰਹੇ ਹੋ ਜੀ? ਸਤਿਗੁਰ ਜੀ ਮੈਨੂੰ ਆਹ ਇੱਕ ਸਿੱਖਿਆ ਬੁਝਾ ਦਿਓ, ਮੈਨੂੰ ਆਹ ਇੱਕ ਅਕਲ ਵਾਲੀ ਗੱਲ ਬੁਝਾ ਦਿਓ, ਮੈਨੂੰ ਸਮਝਾ ਦਿਓ ਇੱਕ ਗੱਲ। ਸਮਝ ਰਹੇ ਹੋ ਜੀ? ਇਹ ਅਰਥ ਆਏਗਾ ਇਹਦਾ। ਤੋ ਇਹਦੇ ਅੱਖਰੀ ਅਰਥਾਂ ਨੂੰ ਪੜ੍ਹ ਲਓ ਜੀ, ਸੌਖੇ ਜਿਹੇ ਆ।